ਭੈਣ ਜੀ, ਅੱਜ ਕੀ ਤਸਵੀਰ ਵੇਖ ਰਹੇ ਹੋ ਪੰਜਾਬ ਦੀ? ਮੈਨੂੰ ਲੱਗਦਾ ਬਾਰਾਂ ਤੇਰਾਂ ਜ਼ਿਲ੍ਹੇ ਜਿਹੜੇ ਨੇ ਉਹ ਹੜ੍ਹ ਦੀ ਮਾਰ ਝੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਉਤਸ਼ਾਹ ਨਾਲ ਆ- ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀ, ਇੰਨੀ ਵੱਡੀ ਉਹਨਾਂ ਨੂੰ ਜਿੱਤ ਦਿੱਤੀ ਸੀਗੀ, ਪਰ ਉਹਨਾਂ ਨੇ ਉਹਨਾਂ ਨੇ ਉਸ ਚੀਜ਼ ਦੀ ਵੈਲਿਊ ਨਹੀਂ ਕੀਤੀ, ਕਦਰ ਨਹੀਂ ਪਾਈ ਹੈਗੀ ਹੈ, ਕਿਉਂਕਿ ਆ ਨੈਚੁਰਲ ਹੜ੍ਹ ਨਹੀਂ ਹੈਗੇ, ਆ ਮੈਨ ਮੇਡ ਹੜ੍ਹ ਹੈਗੇ ਨੇ।
ਓਕੇ।
ਇਹਨਾਂ ਨੇ ਟਾਈਮਲੀ ਪਾਣੀ ਨਹੀਂ ਛੱਡਿਆ, ਭਰਿਆ, ਕੋਈ ਰਿਪੇਅਰ ਨਹੀਂ ਕੀਤੀਆਂ ਹਨਾ, ਤੇ ਉਹ ਹੜ੍ਹਾਂ ਵਿੱਚ ਚੇਂਜ ਹੋ ਗਿਆ ਹੈਗਾ। ਜਿੱਥੇ ਮੀਂਹ ਘੱਟ ਵੀ ਪਏ ਹੈਗੇ ਆ ਜਿਸ ਇਲਾਕੇ 'ਚ, ਉੱਥੇ ਵੀ ਪਾਣੀ ਆਇਆ ਹੋਇਆ ਹੈਗਾ। ਤੇ ਇਹਨਾਂ ਦੀ ਬਹੁਤ ਵੱਡੀ ਨਾਕਾਮੀ ਹੈਗੀ ਹੈ। ਜਦ ਦੋ ਹਜ਼ਾਰ ਤੇਈ ਵਿੱਚ ਵੀ ਹੜ੍ਹ ਆਏ ਸੀਗੇ, ਤਦ ਵੀ ਇਹਨਾਂ ਨੇ ਕੋਈ ਕੰਪਨਸੇਸ਼ਨ ਨਹੀਂ ਕਿਸੇ ਨੂੰ ਦਿੱਤਾ, ਮੁਆਵਜ਼ਾ ਨਹੀਂ ਦਿੱਤਾ, ਤੇ ਲੋਕਾਂ ਨੇ ਆਪਣੇ ਆਪ ਹੀ ਸਾਰਾ ਆਪਣਾ ਕੀਤਾ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਪਹਿਲੀ ਫਸਲ ਲਾਈ ਸੀਗੀ ਤੇ ਹੁਣ ਫੇਰ ਦੇਖੋ ਹੜ੍ਹ ਆ ਗਏ, ਲੋਕਾਂ ਦਾ ਕਿੰਨਾ ਨੁਕਸਾਨ ਹੈ ਹੈਗਾ। ਪਰ ਹਾਲੇ ਮੈਂ ਇਲੈਕਸ਼ਨਸ ਤੇ ਕਨਸੈਂਟਰੇਟ ਨਹੀਂ ਕਰ ਰਹੀ ਹੈਗੀ ਆ।
ਓਕੇ।
ਹਾਲੇ ਮੇਰਾ ਕਨਸੈਂਟਰੇਸ਼ਨ ਹੈਗਾ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਉਹਨਾਂ ਉਹ ਇਲਾਕਿਆਂ 'ਚ ਜਾਵਾਂ, ਉਹਨਾਂ ਦੀ ਜਿੰਨੀ ਵੀ ਤਿਲ ਫੁੱਲ ਮੇਰੇ ਕੋਲੋਂ ਹੈਲਪ ਹੋ ਸਕਦੀ ਹੈ, ਏਡ ਦੇ ਸਕਦੀ ਹਾਂ, ਉਹ ਮੈਂ ਕਰਾਂ।
ਤੇ ਇਹੋ ਜਿਹੇ ਸਮੇਂ ਦੇ ਉੱਪਰ ਜਿੱਥੋਂ ਤੱਕ ਮੈਨੂੰ ਲੱਗਦਾ ਆ, ਇਹ ਜਿਹੜੇ ਕਾਰਜ ਨੇ ਸਰਕਾਰਾਂ ਕੋਲੋਂ ਚਾਹ ਕੇ ਵੀ ਹੋ ਨਹੀਂ ਸਕਦੇ। ਇੱਕ ਤੇ ਆਪਾਂ ਕਹਿ ਦਿੰਦੇ ਆ ਵੀ ਨੀਅਤ ਦੇ ਵਿੱਚ ਖੋਟ ਹੈ, ਹਨਾ?
ਹੂੰ
ਜੇ ਨੀਅਤ ਦੀ ਖੋਟ ਇੱਕ ਪਾਸੇ ਵੀ ਰੱਖ ਦੇਣ ਤੇ ਪੰਥਕ ਸ਼ਕਤੀ ਨਾਲ ਜਿਹੜੇ ਕੰਮ ਹੋ ਜਾਣੇ ਨੇ, ਉਹ ਸਰਕਾਰੀ ਮਸ਼ੀਨਰੀ ਦੇ ਨਾਲ ਜਾਂ ਸਰਕਾਰੀ ਸਾਧਨਾਂ ਦੇ ਨਾਲ ਕਦੀ ਹੋ ਨਹੀਂ ਸਕਦੇ।
ਹੂੰ ਹੂੰ
ਫੌਜ ਦੀਆਂ ਨੇ ਨਾ ਬੋਟ, ਉਹ ਬੰਦਿਆਂ ਨੂੰ ਤੇ ਲਿਆ ਸਕਦੀਆਂ ਨੇ, ਉਹ ਰਾਸ਼ਨ ਨਹੀਂ ਕੋਈ ਮੁਹੱਈਆ ਕਰਵਾਉਂਦਾ।
ਹੂੰ ਹੂੰ ਓਕੇ।
ਰਾਸ਼ਨ ਥੋੜਾ ਫੌਜ ਮੁਹੱਈਆ ਕਰਵਾਏਗੀ।
ਹੂੰ
ਉਹ ਤੇ ਤੁਹਾਨੂੰ ਆਪਣੇ, ਉਹ ਤੇ ਸਗੋਂ ਤੁਹਾਡੇ ਸਿਰ ਦੇ ਉੱਪਰ, ਚਲੋ ਮੈਂ ਇਸ ਵੇਲੇ ਕਹਿਣਾ ਨਹੀਂ ਚਾਹੁੰਦਾ, ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਸਿਰ ਦੇ ਉੱਪਰ ਇੱਕ ਵੱਡਾ ਪੈਕੇਜ ਹੋਰ ਆ ਜਾਣਾ ਹੈ।
ਹੂੰ
ਚਲੋ ਖੈਰ, ਉਸ ਚੀਜ਼ ਨੂੰ ਆਪਾਂ ਛੱਡ ਦਈਏ।
ਓਕੇ।
ਮੈਂ ਸਿਰਫ ਇੰਨਾ ਦੱਸਣਾ ਚਾਹੁੰਦਾ ਵੀ ਜਿਹੜੀਆਂ ਫੌਜ ਦੀਆਂ ਬੋਟ ਚੱਲ ਰਹੀਆਂ ਨੇ ਫੌਜ ਦੀਆਂ, ਉਹ ਸਿਰਫ ਔਰ ਸਿਰਫ ਰੈਸਕਿਊ ਵਾਸਤੇ ਨੇ।
ਹੂੰ
ਜਿਹੜੀਆਂ ਆਪਣੀਆਂ ਬੋਟ ਚੱਲਦੀਆਂ ਪਈਆਂ ਨੇ, ਇਹ ਤੇ ਨੰਬਰਦਾਰਾਂ ਦੇ ਗੱਡੇ ਵਾਂਗੂ ਸਾਰਾ ਕੁਝ ਹੀ ਇਹਨਾਂ ਤੋਂ ਕੰਮ ਲਈ ਜਾਂਦੇ ਆ।
ਹੂੰ
ਭਾਵੇਂ ਇਹਨਾਂ ਤੋਂ ਰਾਸ਼ਨ ਢੋਲੋ, ਭਾਵੇਂ ਇਹਨਾਂ ਤੋਂ ਪਸ਼ੂਆਂ ਦਾ ਚਾਰਾ ਢੋਲੋ, ਭਾਵੇਂ ਇਹਨਾਂ ਤੋਂ ਮਰੀਜ਼, ਭਾਵੇਂ ਇਹਨਾਂ ਤੋਂ ਬੱਚੇ ਲੈ ਕੇ ਆਉਣੇ ਨੇ, ਇਹ ਸਾਰੇ ਕੰਮਾਂ ਵਾਸਤੇ ਵਰਤੋਂ ਦੇ ਵਿੱਚ ਆਉਂਦੀਆਂ ਪਈਆਂ ਨੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਹੜ੍ਹਾਂ ਦੀ ਮਾਰ ਝੱਲਦਿਆਂ ਨੂੰ ਅੱਜ ਮੈਨੂੰ ਲੱਗਦਾ ਵੀਹ ਪੱਚੀ ਦਿਨ ਹੋ ਚੁੱਕੇ ਨੇ। ਔਰ ਆਪਾਂ ਵੇਖਦੇ ਹਰੀਕੇ ਪੱਤਨ ਦੇ ਕਿਨਾਰੇ ਤੇ ਅ ਸਮਾਜ ਸੇਵੀਆਂ ਵੱਲੋਂ ਰਾਹਤ ਕੈਂਪ ਖੋਲ੍ਹੇ ਗਏ ਨੇ। ਆਪਾਂ ਮਿਸਲ ਸਤਲੁਜ ਔਰ ਹੜ੍ਹ ਪੀੜਤ ਜਥੇਬੰਦੀਆਂ ਔਰ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਲੱਗਾ ਹੋਇਆ ਹੈ, ਸਰਦਾਰ ਦਵਿੰਦਰ ਸਿੰਘ ਜੀ ਸੇਖੋਂ ਦੀ ਅਗਵਾਈ ਕਰ ਰਹੇ ਨੇ। ਅੱਜ ਸਾਡੇ ਕੋਲ ਇਹਨਾਂ ਦੇ ਕੈਂਪ ਦੇ ਵਿੱਚ ਸ਼ਹੀਦ ਸਿੰਘ ਦੇ ਬੇਟੀ ਔਰ ਛੋਟਾ ਬੇਟਾ, ਜਿਹੜੇ ਮੈਂਬਰ ਆਫ ਪਾਰਲੀਮੈਂਟ ਸਰਬਜੀਤ ਸਿੰਘ ਦੇ ਭੈਣ ਭਰਾ ਪਹੁੰਚੇ ਨੇ। ਨਾਲ ਸਾਡੇ ਵੀਰ ਹਰਪ੍ਰੀਤ ਸਿੰਘ ਮਖੂ ਲੁਧਿਆਣੇ ਤੋਂ, ਬਾਬਾ ਗੁਰਦੀਪ ਸਿੰਘ ਜੀ, ਨਿਹੰਗ ਸਿੰਘ ਸੰਪਰਦਾ, ਇਹ ਸਾਰੇ ਵੀਰ ਆਏ ਨੇ। ਸਾਰਿਆਂ ਦੇ ਨਾਲ ਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੈਣ ਦਾ ਚੈਨਲ ਤੇ ਸਵਾਗਤ ਹੈ ਜੀ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਕੀ ਤਸਵੀਰ ਵੇਖ ਰਹੇ ਹੋ ਪੰਜਾਬ ਦੀ? ਮੈਨੂੰ ਲੱਗਦਾ ਬਾਰਾਂ ਤੇਰਾਂ ਜ਼ਿਲ੍ਹੇ ਜਿਹੜੇ ਨੇ ਉਹ ਹੜ੍ਹ ਦੀ ਮਾਰ ਝੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਦੁੱਖ ਹੁੰਦਾ ਹੈਗਾ, ਸ- ਅਮ ਲੋਕੀ ਇੰਨੇ ਉਹਦੇ ਉਤਸ਼ਾਹ ਨਾਲ ਆ- ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀ, ਇੰਨੀ ਵੱਡੀ ਉਹਨਾਂ ਨੇ ਜਿੱਤ ਦਿੱਤੀ ਸੀਗੀ, ਪਰ ਉਹਨਾਂ ਨੇ ਉਹਨਾਂ ਨੇ ਉਸ ਚੀਜ਼ ਦੀ ਵੈਲਿਊ ਨਹੀਂ ਕੀਤੀ, ਕਦਰ ਨਹੀਂ ਪਾਈ ਹੈਗੀ ਹੈ। ਜਿਵੇਂ ਇੰਨੇ ਪਿੰਡ ਹੜ੍ਹ ਵਿੱਚ ਡੁੱਬੇ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਦੋ ਤਿੰਨ ਮਹੀਨੇ ਪਹਿਲਾਂ ਹੀ ਕਿ ਇਸ ਵਾਰ ਬਾਰਿਸ਼ ਨਾਰਮਲ ਨਾਲੋਂ ਜ਼ਿਆਦਾ ਹੋਣੀ ਹੈਗੀ, ਪਰ ਇੰਨੀ ਵੀ ਬਾਰਿਸ਼ ਨਹੀਂ ਹੋਈ ਜਿਵੇਂ ਹੜ੍ਹ ਆ ਗਏ ਨੇ, ਕਿਉਂਕਿ ਆ ਨੈਚੁਰਲ ਹੜ੍ਹ ਨਹੀਂ ਹੈਗੇ, ਆ ਮੈਨ ਮੇਡ ਹੜ੍ਹ ਹੈਗੇ ਨੇ। ਇਹਨਾਂ ਨੇ ਟਾਈਮਲੀ ਪਾਣੀ ਨਹੀਂ ਛੱਡਿਆ ਭਰਿਆ, ਕੋਈ ਰਿਪੇਅਰ ਨਹੀਂ ਕੀਤੀਆਂ ਹਨਾ, ਤੇ ਉਹ ਹੜ੍ਹਾਂ ਵਿੱਚ ਚੇਂਜ ਹੋ ਗਿਆ ਹੈਗਾ। ਜਿੱਥੇ ਮੀਂਹ ਘੱਟ ਵੀ ਪਏ ਹੈਗੇ ਆ ਜਿਸ ਇਲਾਕੇ 'ਚ, ਉੱਥੇ ਵੀ ਪਾਣੀ ਆਇਆ ਹੋਇਆ ਹੈਗਾ। ਤੇ ਇਹਨਾਂ ਦੀ ਬਹੁਤ ਵੱਡੀ ਨਾਕਾਮੀ ਹੈਗੀ ਹੈ। ਜਦ ਦੋ ਹਜ਼ਾਰ ਤੇਈ ਵਿੱਚ ਵੀ ਹੜ੍ਹ ਆਏ ਸੀਗੇ, ਤਦ ਵੀ ਇਹਨਾਂ ਨੇ ਕੋਈ ਕੰਪਨਸੇਸ਼ਨ ਨਹੀਂ ਕਿਸੇ ਨੂੰ ਦਿੱਤਾ, ਮੁਆਵਜ਼ਾ ਨਹੀਂ ਦਿੱਤਾ, ਤੇ ਲੋਕਾਂ ਨੇ ਆਪਣੇ ਆਪ ਹੀ ਸਾਰਾ ਆਪਣਾ ਕੀਤਾ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਪਹਿਲੀ ਫਸਲ ਲਾਈ ਸੀਗੀ ਤੇ ਹੁਣ ਫੇਰ ਦੇਖੋ ਹੜ੍ਹ ਆ ਗਏ, ਲੋਕਾਂ ਦਾ ਕਿੰਨਾ ਨੁਕਸਾਨ ਹੈ। ਲੋਕਾਂ ਦੇ ਘਰ ਇੰਨੇ ਨੇ, ਏਕੜ ਜ਼ਮੀਨ ਪਾਣੀ ਵਿੱਚ ਡੁੱਬੀ ਹੋਈ ਹੈ। ਬਹੁਤ ਦੁੱਖ ਹੁੰਦਾ ਸਭ ਦੇਖ ਕੇ।
ਬਿਲਕੁਲ ਜੀ, ਆਪਾਂ ਵੇਖਦੇ ਤਰਨਤਾਰਨ ਜ਼ਿਲ੍ਹੇ ਦੇ ਤਕਰੀਬਨ ਤੁਸੀਂ ਪਿੰਡਾਂ ਦੇ ਵਿੱਚ, ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਵੇਖ ਰਹੇ ਹਾਂ ਵੀ ਤੁਸੀਂ ਹਰੇਕ ਪਿੰਡ, ਮੁੰਡਾ ਪਿੰਡ ਦਾ ਜ਼ਿਕਰ ਕੀਤਾ, ਘੜਕੇ ਪਿੰਡ ਉਹਨਾਂ ਦੇ ਵਿੱਚ ਦੇਖਿਆ ਵੀ ਰਾਹਤ ਸਮੱਗਰੀ ਵੀ ਪਹੁੰਚਾਈ ਹੈ ਤੁਸੀਂ। ਉਹ ਉਹ ਲੋਕਾਂ ਦੀਆਂ ਅੱਜ ਦੀਆਂ ਮੁਸ਼ਕਲਾਂ ਕੀ ਨੇ?
ਅੱਜ ਦੀਆਂ ਮੁਸ਼ਕਲਾਂ ਤਾਂ ਆਹੀ ਹੈਗੀਆਂ ਨੇ ਕਿ ਉੱਥੇ ਅਹ, ਦਵਾਈਆਂ ਦਵਾਈਆਂ ਦੀ ਕਮੀ ਹੈਗੀ ਹੈ ਤੇ ਕਵ- ਅਹ, ਕੀ ਕਹਿੰਦੇ ਜਿਹੜੇ ਅਹ, ਜਾਨਵਰ ਹੈ ਉਹਨਾਂ ਦੇ ਪਸ਼ੂਆਂ ਦੇ ਚਾਰੇ ਦੀ ਕਮੀ ਹੈ, ਤੇ ਉੱਥੇ ਫਿਰ ਮੱਛਰ ਨੇ, ਬਿਮਾਰੀਆਂ ਹੋ ਰਹੀਆਂ ਨੇ, ਐ- ਐਵੇਂ ਬਹੁਤ ਜਿਵੇਂ ਲੋ- ਲੋਕੀ ਆਪਣੇ ਘਰਾਂ ਤੋਂ ਬਾਹਰ ਆ ਗਏ ਨੇ ਹਨਾ, ਪਾਣੀ ਭਰ ਗਿਆ ਹੈਗਾ, ਬਹੁਤ ਬਹੁਤ ਤਕਲੀਫ ਚ ਹੈਗੇ ਨੇ ਲੋਕੀ।
ਪਸ਼ੂਆਂ ਦੇ ਚਾਰੇ ਦੀ। ਹੂੰ। ਤੁਸੀਂ ਭੈਣ ਜੀ ਐਲਾਨ ਵੀ ਕੀਤਾ ਹੈ ਜ਼ਿਮਨੀ ਚੋਣ ਤਰਨਤਾਰਨ ਤੋਂ ਆਜ਼ਾਦ ਉਮੀਦਵਾਰ ਦਾ, ਤੁਸੀਂ ਉਹਨਾਂ ਪਿੰਡਾਂ ਦੇ ਵਿੱਚ ਵਿਚਰਦੇ ਹੋ, ਉਹ ਪਿੰਡਾਂ ਵਾਲੇ ਤੁਹਾਨੂੰ ਕਿਵੇਂ ਵੇਖਦੇ ਨੇ?
ਪਿੰਡਾਂ ਵਾਲੇ ਤੋਂ ਹਾਲੇ ਤਾਂ ਮੈਨੂੰ ਪੋਜ਼ਿਟਿਵ ਰਿਸਪੌਂਸ ਹੀ ਆਇਆ ਹੈਗਾ, ਪਰ ਹਾਲੇ ਮੈਂ ਇਲੈਕਸ਼ਨਸ ਤੇ ਕਨਸੈਂਟਰੇਟ ਨਹੀਂ ਕਰ ਰਹੀ ਹੈਗੀ ਆ।
ਓਕੇ,
ਹਾਲੇ ਮੇਰਾ ਕਨਸੈਂਟਰੇਸ਼ਨ ਹੈਗਾ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਉਹਨਾਂ ਉਹ ਇਲਾਕਿਆਂ 'ਚ ਜਾਵਾਂ, ਉਹਨਾਂ ਦੀ ਜਿੰਨੀ ਵੀ ਤਿਲ ਫੁੱਲ ਮੇਰੇ ਕੋਲੋਂ ਹੈਲਪ ਹੋ ਸਕਦੀ ਹੈ, ਏਡ ਦੇ ਸਕਦੀ ਹਾਂ, ਉਹ ਮੈਂ ਕਰਾਂ।
ਹਾਂ, ਹੋਰ ਵੀ ਕੋਈ ਸੰਸਥਾਵਾਂ, ਧਾਰਮਿਕ ਸੰਸਥਾਵਾਂ ਵੀ ਤੁਹਾਡੀ ਨਾਲ ਹੈਲਪ ਕਰ ਰਹੀਆਂ ਨਾਲ?
ਨਹੀਂ, ਆ ਮੇਰਾ ਇੰਡੀਵਿਜੂਅਲ ਐਫਰਟ ਹੀ ਹੈਗਾ, ਮੇਰੇ ਤੇ ਮੇਰੇ ਬ੍ਰਦਰ ਦਾ।
ਤੇ ਹੁਣ ਸਾਡੇ ਸਾਰੇ ਜਿਵੇਂ ਅਹ, ਮਿਸਲ ਸਤਲੁਜ ਹੈਗੇ ਆ, ਭਾਈ ਅੰਮ੍ਰਿਤਪਾਲ ਸਿੰਘ ਟੀਮ ਹੈ, ਰਲ ਮਿਲ ਕੇ ਹੀ ਹੈ। ਪੰਜਾਬ ਦਾ ਕੰਮ ਹੈ, ਕਿਸੇ ਦੇ ਇੰਡੀਵਿਜੂਅਲ ਕੰਮ ਨਹੀਂ ਹੈ, ਇਹ ਤਾਂ ਪੂਰੇ ਪੰਜਾਬ ਦਾ ਕੰਮ ਹੈ।
ਹੂੰ
ਤੇ ਸਾਰੇ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਆਪਣਾ ਆਪਣਾ ਫਰਜ਼ ਨਿਭਾ ਕੇ ਆਪਣਾ ਜੋ ਵੀ ਤਿਲ ਫੁੱਲ ਹੈ ਆਪਾਂ ਇਕੱਠੇ ਹੋ ਕੇ ਸੇਵਾ ਕਰੀਏ, ਕਿਉਂਕਿ ਆਪਾਂ ਦੇਖ ਲਿਆ ਨਾ ਤੇਈ ਚ ਮੁਆਵਜ਼ਾ ਦਿੱਤਾ ਸਰਕਾਰ ਨੇ, ਨਾ ਹੁਣ ਕੁਝ ਮਿਲਣਾ। ਭਗਵੰਤ ਮਾਨ ਨੇ ਕਿਹਾ ਸੀ ਅਸੀਂ ਬੱਕਰੀ ਮੁਰਗੀ ਮਰੀ ਤੇ ਪੈਸੇ ਦੇਵਾਂਗੇ, ਹਨਾ, ਤੇ ਇਹ ਸਰਕਾਰ ਤਾਂ ਸਾਰੇ ਫਰੰਟ ਤੇ ਫੇਲ ਹੋ ਚੁੱਕੀ ਹੈ। ਤੇ ਹੁਣ ਸਾਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਤੇ ਆਪਾਂ ਇੱਕ ਦੂਜੇ ਦੀ ਬਾਂਹ ਫੜੀਏ।
ਮੱਖੂ ਸਾਹਿਬ, ਕਿਵੇਂ ਜਿਵੇਂ ਇਹਨਾਂ ਨੇ ਗੱਲ ਕੀਤੀ ਵੀ ਅੱਜ ਸਮਾਜ ਸੇਵੀ ਸੰਸਥਾਵਾਂ ਜਾਂ ਪੰਜਾਬੀ ਹੀ ਪੰਜਾਬ ਦੇ ਕੰਮ ਆ ਰਹੇ ਨੇ, ਪਰ ਸਰਕਾਰਾਂ ਹਾਲਾਂਕਿ ਲੋਕਾਂ ਨੇ ਬੜੇ ਚਾਵਾਂ ਨਾਲ ਚੁਣੀਆਂ, ਜਿਵੇਂ ਭੈਣ ਨੇ ਕਿਹਾ ਵੀ ਇਹ ਬਦਲਾਅ ਵਾਲੀ ਸਰਕਾਰ ਸੀ, ਪਰ ਅੱਜ ਗਰਾਊਂਡ ਜ਼ੀਰੋ ਤੇ ਫੇਲ ਨਜ਼ਰ ਆ ਰਹੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਕੋਈ ਅੱਜ ਦਾ ਨਵਾਂ ਨਹੀਂ ਆਇਆ। ਇਸ ਤੋਂ ਪਹਿਲਾਂ ਦੀ ਜਿਹੜੀ ਸਰਕਾਰਾਂ ਨੇ ਉਹ ਵੀ ਕਿਤੇ ਸੌ ਪਰਸੈਂਟ ਸਾਡੀਆਂ ਉਮੀਦਾਂ ਦੇ ਉੱਪਰ ਕਦੀ ਵੀ ਖਰੀਆਂ ਨਹੀਂ ਉਤਰਦੀਆਂ ਹੁੰਦੀਆਂ। ਦੇਖੋ, ਇੱਕ ਚੀਜ਼ ਚੇਤੇ ਰੱਖਿਆ ਜੇ, ਮੈਨੂੰ ਤੇ ਇੱਥੋਂ ਤੱਕ ਕਈ ਵਾਰੀ ਲੱਗਦਾ ਵੀ ਪੰਜਾਬ ਹੀ ਪੰਜਾਬ ਦੇ ਕੰਮ ਆਉਂਦਾ ਹੈ, ਪੰਜਾਬ ਹੀ ਪੰਜਾਬ ਦੇ ਦਰਦ ਨੂੰ ਸਮਝਦਾ ਹੁੰਦਾ ਆ। ਤੇ ਇਹੋ ਜਿਹੇ ਸਮੇਂ ਦੇ ਉੱਪਰ ਜਿੱਥੋਂ ਤੱਕ ਮੈਨੂੰ ਲੱਗਦਾ ਆ, ਇਹ ਜਿਹੜੇ ਕਾਰਜ ਨੇ ਸਰਕਾਰਾਂ ਕੋਲੋਂ ਚਾਹ ਕੇ ਵੀ ਹੋ ਨਹੀਂ ਸਕਦੇ। ਇੱਕ ਤੇ ਆਪਾਂ ਕਹਿ ਦਿੰਦੇ ਆ ਵੀ ਨੀਅਤ ਦੇ ਵਿੱਚ ਖੋਟ ਹੈ, ਹਨਾ?
ਹੂੰ
ਜੇ ਨੀਅਤ ਦੀ ਖੋਟ ਇੱਕ ਪਾਸੇ ਵੀ ਰੱਖ ਦੇਣ ਤੇ ਪੰਥਕ ਸ਼ਕਤੀ ਨਾਲ ਜਿਹੜੇ ਕੰਮ ਹੋ ਜਾਣੇ ਨੇ, ਉਹ ਸਰਕਾਰੀ ਮਸ਼ੀਨਰੀ ਦੇ ਨਾਲ ਜਾਂ ਸਰਕਾਰੀ ਸਾਧਨਾਂ ਦੇ ਨਾਲ ਕਦੀ ਹੋ ਨਹੀਂ ਸਕਦੇ।
ਹੂੰ
ਇਸ ਕਰਕੇ ਆਪਾਂ ਪਿਛਲੇ ਵੀ ਸਮੇਂ ਦੇ ਵਿੱਚ ਇੱਕ ਚੀਜ਼ ਵੇਖੀ ਹੈ ਵੀ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਸੰਸਥਾਵਾਂ ਕੋਈ, ਮੈਂ ਬੜਾ ਹੈਰਾਨ ਹੋ ਰਿਹਾ ਸਾਂ ਅੱਜ ਰਸਤੇ ਦੇ ਵਿੱਚੋਂ ਭੈਣ ਜੀ, ਉਸੇ ਰਸਤੇ ਵਿੱਚੋਂ ਤੁਸੀਂ ਆਏ ਹੋ ਤੇ ਉਸੇ ਰਸਤੇ ਤੋਂ ਮੈਂ ਆਇਆ ਵਾਂ। ਜਦੋਂ ਮਖੂ ਦੇ ਵਿੱਚ ਮੈਂ ਪ੍ਰਵੇਸ਼ ਕੀਤਾ ਤੇ ਮਖੂ ਤੋਂ ਪਹਿਲਾਂ ਲੰਗਰ ਲੱਗਾ ਹੋਇਆ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਪ੍ਰਸ਼ਾਦਾ ਛਕਣਾ, ਜਾ ਕੇ ਉੱਥੇ ਵੀ ਛਕਣਾ ਤੇ ਇੱਥੋਂ ਛਕ ਲੈਂਦੇ ਆ। ਉਹ ਅਨਾਉਂਸ ਕੀ ਕਰ ਰਹੇ ਸੀ, ਕਹਿੰਦੇ ਜੀ ਗਰਮ ਗਰਮ ਜਲੇਬ, ਹਨਾ? ਮੈਂ ਦਿਲ 'ਚ ਸੋਚ ਰਿਹਾ ਸੀ, ਮੈਂ ਕਿਹਾ ਵੀ ਵੇਖੋ ਉਜੜੇ ਹੋਏ ਲੋਕ ਹੈ, ਆਖਰਕਾਰ ਉਹਨਾਂ ਦੀਆਂ ਵੀ ਜ਼ਮੀਨਾਂ ਕਿਤੇ ਇੱਧਰ ਨੇ, ਕਿਤੇ ਨੇੜੇ ਤੇੜੇ ਨੇ, ਵੀ ਉਜੜੇ ਹੋਏ ਲੋਕ ਨੇ ਤੇ ਇਹ ਫਿਰ ਵੀ ਏਡੀ ਚੜ੍ਹਦੀ ਕਲਾ ਦੇ ਵਿੱਚ ਇਹ ਕੰਮ ਕਰਦੇ ਪਏ ਨੇ। ਸੋ ਜਿਹੜੀ ਗੁਰੂ ਨੇ ਸਾਡੇ ਅੰਦਰ ਇੱਕ ਚੜ੍ਹਦੀ ਕਲਾ ਬਖਸ਼ੀ ਸੀ ਨਾ, ਉਹ ਸਾਡੇ ਅੰਦਰ ਉਹ ਕਦੀ ਮਾਈਨਸ ਨਹੀਂ ਹੋ ਸਕਦੀ। ਤੇ ਅੱਗੇ ਪਿੱਛੇ ਆਪਾਂ ਨੂੰ ਕੋਈ ਪੁੱਛਦਾ ਵੀ ਕੀ ਖਾਲਦੇ, ਆਪਾਂ ਕਹਿੰਦੇ ਚੜ੍ਹਦੀ ਕਲਾ, ਉਹ ਤੇ ਆਪਾਂ ਬੋਲਦੇ ਆ, ਪਰ ਜੇ ਪ੍ਰੈਕਟੀਕਲ ਵੇਖਣੀ ਹੋਵੇ ਤੇ ਅੱਜ ਲੋਕਾਂ ਦੇ ਵਿੱਚ ਜਾ ਕੇ ਵੇਖੋ, ਤੁਹਾਨੂੰ ਪ੍ਰੈਕਟੀਕਲ ਚੜ੍ਹਦੀ ਕਲਾ ਨਜ਼ਰ ਆਵੇਗੀ।
ਬਿਲਕੁਲ ਜੀ, ਸੱਚ ਹੈ ਜੀ। ਆਪਾਂ ਵੇਖਦੇ ਪੰਜਾਬ ਦੇ ਵਿੱਚ ਕੋਈ ਵੀ ਫਲੱਡ ਆਉਂਦੇ ਨੇ, ਕੋਈ ਮਹਾਮਾਰੀ ਆਉਂਦੀ ਹੈ, ਲੋਕ ਲੰਗਰ ਲਾ ਦਿੰਦੇ ਨੇ। ਉੱਤਰਾਖੰਡ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ।
ਆ ਇੱਥੇ ਮੈਂ ਇੱਕ ਹੋਰ ਚੀਜ਼ ਥੋੜੀ ਜਿਹੀ ਐਡ ਜ਼ਰੂਰ ਕਰਨੀ ਚਾਹੁੰਦਾ ਵਾਂ। ਐਡ ਮੈਂ ਇਹ ਕਰਨੀ ਚਾਹੁੰਦਾ ਵਾਂ ਕਿ ਜਿਵੇਂ ਹੁਣ ਸਿੱਖ ਸੰਸਥਾਵਾਂ ਲੱਗੀਆਂ ਨੇ, ਜੇ ਕੋਈ ਸਰਕਾਰ ਵੱਲੋਂ ਵੀ ਆਉਂਦਾ ਆ, ਸਾਨੂੰ ਮੇਰੇ ਖਿਆਲ ਦੇ ਵਿੱਚ ਸਹਿਯੋਗ ਲੈਣਾ ਚਾਹੀਦਾ ਆ, ਸਾਨੂੰ ਇੱਕ ਨੀਤੀ ਦੇ ਤਹਿਤ ਕੰਮ ਕਰਨਾ ਚਾਹੀਦਾ ਆ। ਇਸ ਵੇਲੇ ਮਰਦੇ ਤਾਂ ਸਾਡੇ ਲੋਕ ਪਏ ਨੇ, ਡੁੱਬਦੇ ਤੇ ਸਾਡੇ ਲੋਕ ਹੀ ਪਏ ਨੇ, ਹੈਨਾ? ਅਸੀਂ ਉੱਥੇ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਸਾਈਡ, ਮੈਂ ਕਹਿੰਦਾ ਵੀ ਜਿਹੜਾ ਉਹਨਾਂ ਕੋਲੋਂ ਸਹਿਯੋਗ ਲਿਆ ਜਾਂਦਾ ਉਹ ਵੀ ਲਓ, ਜਿਹੜਾ ਸੰਸਥਾਵਾਂ ਕਰਦੀਆਂ ਨੇ ਉਹ ਵੀ ਲਓ, ਠੀਕ ਹੈ, ਜਿਹੜੀਆਂ ਜਥੇਬੰਦੀਆਂ ਕਰਦੀਆਂ ਨੇ ਉਹ ਵੀ ਲਓ। ਸਾਨੂੰ ਇਸ ਵੇਲੇ ਭਰਾਵਾ ਚਿੱਟੇ ਸ਼ਬਦਾਂ ਵਿੱਚ ਕਹੀਏ ਵੀ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਤਿਲ ਤਿਲ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ, ਮੈਂ ਪ੍ਰੈਕਟੀਕਲ ਰੂਪ ਦੇ ਵਿੱਚ ਵੇਖਿਆ, ਮਰਨ ਵਾਲੇ ਹਾਲ ਹੋਏ ਪਏ ਨੇ। ਚਲੋ ਅੱਜ ਇੱਕ ਛੋਟੀ ਜਿਹੀ ਗੱਲ ਦੱਸੋ, ਸਾਡੀ ਕੌਮ ਦੇ ਵਿੱਚ ਨਾ ਭੈਣ ਜੀ, ਆਪਾਂ ਸਾਰੇ ਉਸ ਦਾ ਹਿੱਸਾ ਵਾਂ। ਆਪਾਂ ਜਦੋਂ ਤੱਤੇ ਘਾਹ ਹੁੰਦਾ ਨਾ, ਪੰਜਾਬੀ ਦਾ ਇੱਕ ਸ਼ਬਦ ਆ ਵੀ ਤੱਤੇ ਘਾਹ, ਜਦੋਂ ਤੱਤਾ ਘਾਹ ਹੁੰਦਾ ਸਾਡੇ ਵਿੱਚ ਜੋਸ਼ ਬਹੁਤ ਜ਼ਿਆਦਾ ਹੁੰਦਾ। ਜਿਹੜਾ ਸਾਡੇ ਵਿੱਚ ਅੱਜ ਜੋਸ਼ ਹੈ, ਜਿਹੜਾ ਅੱਜ ਸਾਡੇ ਵਿੱਚ ਜਜ਼ਬਾ ਆ, ਤੁਸੀਂ ਦੇਖਿਆ ਜੇ ਜਦੋਂ ਹੁਣ ਪਾਣੀ ਉਤਰ ਜਾਣਾ, ਇਹਨਾਂ ਲੋਕਾਂ ਨੂੰ ਖਾਦ ਦੀ ਲੋੜ ਪੈਣੀ ਹੈ। ਮੈਂ ਅਰਦਾਸ ਕਰਦਾ ਮੈਂ ਉਦੋਂ ਵੀ ਇਹ ਜਜ਼ਬਾ ਹੋਵੇ, ਠੀਕ ਹੈ ਜੀ।
ਹੂੰ ਹੂੰ
ਉਦੋਂ ਇਹਨਾਂ ਨੂੰ ਬੀਜ ਦੀ ਲੋੜ ਪੈਣੀ ਹੈ। ਉਦੋਂ ਜਿਹੜੀ ਟਰੈਕਟਰ ਵੱਡੇ ਲਾ ਕੇ ਫੋਰ ਬਾਈ ਫੋਰ ਟਰੈਕਟਰ ਲੱਗਣੇ ਨੇ ਭੈਣ ਜੀ, ਦੂਜੇ ਟਰੈਕਟਰ ਨਹੀਂ ਲੱਗਣੇ, ਵੱਡੇ ਟਰੈਕਟਰ ਲੱਗਣੇ ਨੇ, ਉਹਨਾਂ ਦੇ ਵਿੱਚ ਡੀਜ਼ਲ ਪੈਣਾ, ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ ਨੇ, ਹੈਨਾ?
ਬਿਲਕੁਲ।
ਅਜੇ ਇਹ ਜਿਹੜਾ ਸੇਵਾ ਦਾ ਕਾਰਜ ਹੈ, ਕੋਈ ਇਹ ਦੋ ਦਿਨ ਦਾ ਕੰਮ ਨਹੀਂ ਹੈ, ਇਹ ਘੱਟੋ ਘੱਟ ਮਹੀਨਾ ਡੇਢ ਮਹੀਨੇ ਇਸੇ ਪ੍ਰਕਾਰ ਚੱਲਣਾ ਹੈ।
ਹੂੰ
ਜਿਹੜਾ ਸਰਕਾਰਾਂ ਜੇ ਕੋਈ ਡੀਜ਼ਲ ਮੁਹੱਈਆ ਕਰਵਾਉਂਦੀਆਂ ਨੇ ਤਾਂ ਠੀਕ ਹੈ, ਟਰੈਕਟਰ ਆਪਣੇ ਲਾ ਲਓ, ਜੇ ਜਥੇਬੰਦੀਆਂ ਕਰਦੀਆਂ ਨੇ ਤਾਂ ਲਾ ਲਓ। ਮੇਰੇ ਕਹਿਣ ਤੋਂ ਭਾਵ ਹੈ ਸਾਨੂੰ ਸਾਰਿਆਂ ਦਾ ਸਹਿਯੋਗ ਲੈ ਕੇ ਆਪਣੇ ਇਲਾਕੇ ਦੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇੱਥੇ ਸੰਸਥਾਵਾਂ ਦਾ ਵੀ ਧੰਨਵਾਦੀ ਹਾਂ ਤੇ ਜੇ ਕੋਈ ਸਰਕਾਰੀ ਤੌਰ ਤੇ ਨੇਕ ਨੀਤੀ ਨਾਲ ਕੰਮ ਕਰਦਾ ਉਹਨਾਂ ਦੇ ਵੀ ਧੰਨਵਾਦੀ ਹਾਂ, ਸਾਰਿਆਂ ਦੇ ਧੰਨਵਾਦੀ ਹਾਂ।
ਹਾਂਜੀ, ਸਾਡੇ ਨਾਲ ਰੋਮਨ ਬਰਾੜ ਵੀ ਨੇ, ਵੀ ਪਹਿਲੇ ਦਿਨ ਤੋਂ ਮਿਸਲ ਸਤਲੁਜ ਦੇ ਨਾਲ ਸਾਂਝਾ ਮੋਰਚਾ ਰਲ ਕੇ ਇਹ ਸੇਵਾ ਪ੍ਰਦਾਨ ਕਰ ਰਿਹਾ ਹੈ।
ਅਹ ਕਿਵੇਂ ਵੇਖਦੇ ਜੀ ਅੱਜ ਦੀ ਅੱਜ ਦੀ ਮੁੱਖ ਲੋੜ ਕੀ ਹੈ, ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਹੈ?
ਅੱਜ ਦੀ ਬਈ ਮੁੱਖ ਲੋੜ ਤਾਂ ਇਹ ਆ, ਜਿੱਥੋਂ ਤੱਕ ਹੁਣ ਅਸੀਂ ਸਮਝਿਆ, ਜਿਹੜੀਆਂ ਢਾਣੀਆਂ ਤੇ ਬਾਈਕਾਂ ਉਹਨਾਂ ਵਿੱਚ ਸਮਾਨ ਨਹੀਂ ਪਹੁੰਚ ਰਿਹਾ।
ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਸੰਸਥਾਵਾਂ ਆ ਰਹੀਆਂ, ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਤੁਸੀਂ ਵੀ ਬਾਈ ਮਖੂ ਜੀ, ਆਪਣੀ ਭੈਣ ਜੀ ਅੱਜ ਆਏ ਨੇ, ਬਾਈ ਦਵਿੰਦਰ ਹੁਣੀ, ਆਪਣੀ ਸਾਰੀਆਂ ਜਿੰਨੀਆਂ ਵੀ ਸੰਸਥਾ ਕੰਮ ਕਰ ਰਹੀਆਂ, ਟੀਮ ਅੰਮ੍ਰਿਤਪਾਲ ਵੀ ਕੰਮ ਕਰ ਰਹੀ ਆ। ਘੱਟੋ ਘੱਟ ਜਿਹੜਾ ਵੀ ਵੀਰ ਆਉਂਦਾ, ਪਹਿਲੀ ਗੱਲ ਤਾਂ ਤੁਸੀਂ ਸੰਸਥਾਵਾਂ ਨਾਲ ਸੰਪਰਕ ਕਰੋ। ਜੇ ਤੁਹਾਡੇ ਕੋਲੇ ਸੰਸਥਾਵਾਂ ਦਾ ਸੰਪਰਕ ਹੈ ਨਹੀਂ, ਤੁਸੀਂ ਆਪਣੇ ਘੱਟੋ ਘੱਟ ਬੋਟ ਦਾ ਪ੍ਰਬੰਧ ਕਰੋ, ਕਿਉਂਕਿ ਢਾਬਾਂ ਦੇ ਵਿੱਚ, ਢਾਣੀਆਂ ਦੇ ਵਿੱਚ ਸਮਾਨ ਨਹੀਂ ਪਹੁੰਚ ਰਿਹਾ, ਪਿੰਡਾਂ ਦੇ ਵਿੱਚ ਪਹੁੰਚ ਰਿਹਾ, ਕਿਉਂਕਿ ਪਿੰਡਾਂ ਵਾਲੇ ਅੱਠ ਅੱਠ ਦਸ ਦਸ ਜਾਣੇ ਇਕੱਠੇ ਹੋ ਕੇ ਟੂਬਾਂ ਦੇ ਨਾਲ ਉਹ ਆ ਜਾਂਦੇ ਤੇ ਆਪਣੇ ਪਿੰਡ 'ਚ ਸਮਾਨ ਲੈ ਜਾਂਦੇ ਆ ਜੀ।
ਹੂੰ
ਇਹ ਇਹ ਹਾਲਾਤ ਆ ਜੀ।
ਬਿਲਕੁਲ ਜੀ, ਆ ਜਿਹੜੀ ਗੱਲ ਕੀਤੀ ਵੀਰ ਨੇ ਵੀ ਕਿਸ਼ਤੀਆਂ, ਅਸੀਂ ਤਕਰੀਬਨ ਪਿੰਡਾਂ 'ਚ ਜਾਂਦੇ ਆ, ਪਿੰਡਾਂ 'ਚ ਸਰਕਾਰ ਅਜੇ ਤੱਕ ਕਿਸ਼ਤੀਆਂ ਨਹੀਂ ਦੇ ਸਕੀ, ਹੈਲੀਕਾਪਟਰ ਦੇ ਦਿੱਤਾ ਹੈ। ਤੁਹਾਨੂੰ ਹੈਲੀਕਾਪਟਰ ਦੀ ਲੋੜ ਹੈ ਕਿ ਕਿਸ਼ਤੀ ਦੀ ਲੋੜ ਹੈ?
ਵੇਖੋ, ਦੋ ਹਜ਼ਾਰ ਤੇਈ ਚ ਹੜ੍ਹ ਆਇਆ, ਉਦੋਂ ਬਹੁਤ ਜ਼ਿਆਦਾ ਜਿਹੜਾ ਜਦੋਂ ਵਿਤਰਨ ਕੀਤਾ ਸੰਗਤਾਂ ਨੇ, ਉਹਦੀ ਮਿਸਯੂਜ਼ ਹੋਈ।
ਹੂੰ ਹੂੰ ਹੂੰ
ਸਿੱਖ ਸੰਸਥਾਵਾਂ ਨੇ ਸਾਰੀਆਂ ਨੇ ਉਹ ਤੋਂ ਸੇਧ ਲਈ ਆ। ਐਤਕੀ ਤੁਸੀਂ ਵੇਖੋ, ਜਿਹੜੇ ਵੀ ਕੈਂਪ ਲੱਗੇ ਆ, ਉਹ ਅੱਗੇ ਉਹਨੂੰ ਡਿਸਟ੍ਰੀਬਿਊਸ਼ਨ ਨੂੰ ਚੈਨਲਾਈਜ਼ ਕਰਦੇ ਆ ਵੀ ਇਹ ਤਾਈਂ ਪਹੁੰਚ ਕਰਨੀ ਹੈ।
ਜੀ।
ਸਰਕਾਰ ਨੇ ਉਹ ਤੋਂ ਡੱਕਾ ਨਹੀਂ ਸਿੱਖਿਆ। ਅੱਜ ਜਿਹੜੀ ਤੇਈ ਦੇ ਹੜ੍ਹ ਤੋਂ ਬਾਅਦ ਇੱਕੋ ਗੱਲ ਸਾਹਮਣੇ ਆਉਣੀ ਚਾਹੀ ਆਈ ਹੋਊਗੀ ਵੀ ਕਿਸ਼ਤੀਆਂ ਦੀ ਲੋੜ ਆ। ਅੱਜ ਸਰਕਾਰ ਕੋਲੇ ਕਿਸ਼ਤੀਆਂ ਹੈ ਨਹੀਂ। ਇਹ ਸਾਰਾ ਜਿਹੜਾ ਇਹਨਾਂ ਦਾ ਮੰਤਰੀ ਮੰਡਲ ਆ, ਰਲ ਕੇ ਫੋਟੋਆਂ ਖਿਚਾਉਣ ਤੇ ਹੁੰਦਾ ਜੀ, ਅਸੀਂ ਟਰੈਕਟਰ ਤੇ ਵੰਡਦੇ ਆ।
ਹੂੰ
ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਵੀ ਭਾਈ, ਤੁਹਾਨੂੰ ਲੋਕਾਂ ਨੇ ਜਿਤਾਤਾ ਜਿਤਾਤਾ, ਤੁਹਾਡੇ ਹੱਥ ਤਾਕਤ ਦੇਤੀ, ਤੁਹਾਡਾ ਫਰਜ਼ ਬਣਦਾ ਤੁਸੀਂ ਪ੍ਰਸ਼ਾਸਨ ਤੋਂ ਕੰਮ ਲਓ।
ਹੂੰ
ਉਹ ਹੋ ਨਹੀਂ ਰਿਹਾ। ਅਸੀਂ ਜੀ ਦੋ ਟਰਾਲੀਆਂ ਭਰ ਲਈਆਂ, ਦਸ ਭਰ ਲਈਆਂ, ਉਹਦਾ ਕੀ ਮਤਲਬ ਆ? ਉਹ ਤਾਂ ਲੋਕ ਲਈ ਆਉਂਦੇ ਆ।
ਹੂੰ
ਅੱਜ ਕਿਸ਼ਤੀਆਂ ਦਸ ਤੋਂ ਵੱਧ ਕਿਸ਼ਤੀਆਂ ਹੈ ਨਹੀਂ, ਦਸ ਦੇ ਵਿੱਚੋਂ ਮੈਨੂੰ ਲੱਗਦਾ ਪੰਜ ਛੇ ਸੰਸਥਾਵਾਂ ਦੀਆਂ।
ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਦਸ ਕਿਸ਼ਤੀਆਂ।
ਇੱਥੇ ਜਿਹੜੀ ਆ ਇੱਥੋਂ ਲੈ ਕੇ ਤੁਸੀਂ ਵੇਖੋ, ਜਿਹੜਾ ਇੱਕ ਰਾਹਤ ਕਾਰਜ ਚੱਲ ਰਿਹਾ, ਜਿਹੜਾ ਸਭ ਪਿੰਡ ਆ ਜਾਂਦਾ ਜੀ, ਹਾਂ ਹਾਂ, ਉੱਥੇ ਜਿਹੜੀਆਂ ਸਰਕਾਰ ਦੀਆਂ ਦਸ ਦਸ ਕਿਸ਼ਤੀਆਂ ਮਿਲਟਰੀ ਦੀਆਂ, ਆਰਮੀ ਦੀਆਂ, ਤੇ ਬਾਕੀ ਸੰਸਥਾਵਾਂ ਦੀਆਂ।
ਨਿਹਾਲਾ ਲਵੇਰਾ ਬਾਰਡਰ ਤੇ ਓਕੇ। ਹੂੰ
ਤੇ ਅੱਜ ਵੀ ਹਾਲਾਤ ਉਹ ਆ ਵੀ ਜਿਹੜੀ ਹੁਣ ਬਾਈਕਾਂ ਤੱਕ ਪਹੁੰਚ ਕਿਸ਼ਤੀ ਨੇ ਕਰਨੀ ਹੈ ਜੀ, ਪਾਣੀ ਤੇਜ਼ ਆ।
ਹੂੰ ਹੂੰ
ਇੱਥੇ ਇੱਕ ਤੁਸੀਂ ਆ ਪੁਲ ਤੋਂ ਥੋੜਾ ਜਿਹਾ ਪਰਲੀ ਸਾਈਡ ਮੁੜੋ, ਤੁਹਾਨੂੰ ਦੂਰੋਂ ਇੱਕ ਟਰੈਕਟਰ ਫਸਿਆ ਦਿਸੂ, ਉਹਦੀ ਵੀਡੀਓ ਵੀ ਚੱਲੀ ਆ।
ਹੂੰ ਹੂੰ
ਉਹ ਆਪਦੇ ਟਰੈਕਟਰ ਨੂੰ ਖੰਭੇ ਨਾਲ ਸੰਗਲ ਮਾਰੀ ਬੈਠੇ ਆ। ਪਰਸੋਂ ਉਹਨਾਂ ਦਾ ਮੈਨੂੰ ਫੋਨ ਆਇਆ, ਮੈਂ ਇੱਥੇ ਜਿੰਨਾ ਵੀ ਪ੍ਰਸ਼ਾਸਨ ਨੂੰ ਰੌਲਾ ਪਾਇਆ ਵੀ ਭਾਈ ਉਹਦਾ ਟਰੈਕਟਰ ਕਢਾ ਦਿਓ, ਉਹ ਹੁਣ ਵੱਡੇ ਬੇੜੇ ਤੇ ਨਿਕਲਣਾ, ਉਹਦਾ ਪ੍ਰਬੰਧ ਹੈ ਨਹੀਂ, ਉਹ ਰੱਬ ਆਸਰੇ ਖੜਾ।
ਹੂੰ ਜੀ। ਹਾਂਜੀ, ਬਾਬਾ ਜੀ ਸਾਡੇ ਨਾਲ ਨੇ, ਕਿਸਾਨ ਆਗੂਆਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੇ? ਕਹਿੰਦੇ ਵੀ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦਸ ਕਿਸ਼ਤੀਆਂ ਵੀ ਨਹੀਂ ਹੈ ਤੇ ਸਮਾਜ ਸੇਵੀ ਆਪਣੀਆਂ ਕਿਸ਼ਤੀਆਂ ਲੈ ਕੇ ਤੇ ਢਾਣੀਆਂ ਤੇ ਰਾਸ਼ਨ ਵੰਡ ਰਹੇ ਨੇ, ਤੇ ਇਹੋ ਹਲਕਾ ਇਹੋ ਸੱਚ ਇਹਨਾਂ ਦੇ ਧਿਆਨ 'ਚ ਵੀ ਲਿਆ ਦਈਏ ਵੀ ਥੋੜਾ ਜਿਹਾ ਹਾਸਰਾ ਵੀ ਜ਼ਰੂਰੀ ਹੈ ਵੀ ਆਹ ਲਾਗੇ ਇੱਕ ਕਿਲੋਮੀਟਰ ਸੁਖਬੀਰ ਸਿੰਘ ਬਾਦਲ ਵਾਲੀ ਬੱਸ ਵੀ ਖੜੀ ਏ, ਤੇ ਉਹ ਬੱਸ ਮਤਲਬ ਕਾਹਦੇ ਵਾਸਤੇ ਖਿਲਾਰੀ ਉਹ?
ਹਾਂਜੀ ਹਾਂਜੀ।
ਹਾਂਜੀ।
ਉਹ ਜੀ ਇਹ ਗੱਲਾਂ ਦੀਆਂ ਹੁੰਦੀਆਂ ਜੀ, ਜਿਹੜੀਆਂ ਸਰਕਾਰਾਂ ਨੇ, ਜਿਵੇਂ ਹੁਣ ਭਾਈ ਜੀ ਨੇ ਕਿਹਾ ਵੀ ਭਾਈ ਜਿਹੜਾ ਜ਼ਰੂਰੀ ਆ, ਚਲੋ ਜੇ ਸਰਕਾਰਾਂ ਦਿੰਦੀਆਂ ਲੈ ਲਓ, ਇਹ ਗੱਲਾਂ 'ਚ ਹੁੰਦਾ।
ਹੂੰ
ਕਿਉਂਕਿ ਜਿੰਨੀ ਕੁ ਸਾਡੀ ਉਮਰ ਹੋ ਗਈ, ਜਿਹੜੀ ਸਰਕਾਰ ਬਣੀ ਹੈ, ਇੱਕ ਲੋਕਾਂ ਨੂੰ ਝਾਂਸਾ ਦੇ ਕੇ ਕੈਦ ਕਰਕੇ ਜਿਵੇਂ ਬਣਾ ਲੈਂਦੇ ਸੀ। ਹੁਣ ਉਦੋਂ ਅਕਾਲੀ ਦਲ ਕਹਿੰਦੇ ਸੀ ਵੀ ਸਾਡੀ ਹੀ ਰਹਿਣੀ ਹੈ, ਜਾਣਾ ਨਹੀਂ। ਕਿੰਨਾ ਚਿਰ ਰਾਜ ਦਿੱਤਾ ਲੋਕਾਂ ਨੇ ਉਹਨਾਂ ਨੂੰ, ਪੱਚੀ ਸਾਲ ਤੱਕ ਤਾਂ ਰਾਜ ਕੀਤਾ ਉਹਨਾਂ ਨੇ।
ਹੂੰ ਹੂੰ
ਉਹਨਾਂ ਨੇ ਵੀ ਕੀ ਕੀਤਾ ਆਪਣੇ ਲਈ? ਫਿਰ ਚੁਣੀ ਸਰਕਾਰਾਂ ਨੇ ਜਦੋਂ ਧਰਨਾ ਲੱਗਿਆ, ਉਦੋਂ ਆਪਾਂ ਇੱਕ ਹੌਸਲਾ ਰੱਖਿਆ ਵੀ ਹਾਂ ਵੀ ਇਹ ਸਰਕਾਰ ਆਪਾਂ ਨੂੰ ਕੁਝ ਦਊਗੀ, ਆਪਾਂ ਅਕਾਲੀ ਕਾਂਗਰਸ ਨੂੰ ਥੱਲੇ ਸਿੱਟ ਦੋ। ਆਪਾਂ ਆਪਦੇ ਲਈ ਚੁਣਿਆ ਸੀ ਨਾ ਇਸ ਚੀਜ਼ ਨੂੰ, ਇਸੇ ਕਰਕੇ ਜਿਤਾਇਆ। ਤੇ ਪਰ ਆ ਤੁਸੀਂ ਦੇਖ ਲਓ ਆਪ ਵੀ, ਹੁਣ ਵੀ ਆਪਾਂ ਉੱਥੇ ਹੀ ਬੈਠੇ ਆ, ਉਹ ਆਉਂਦੇ ਆ ਗੱਡੀਆਂ ਦੇ ਗੇੜੇ ਮਾਰਦੇ ਮੁੜ ਜਾਂਦੇ ਆ। ਜਿਹੜੇ ਹੁਣ ਲੋਕ ਆ, ਅਸੀਂ ਹੁਣ ਨੈੱਟ ਤੇ ਵੀ ਵੇਹਣੇ ਆ, ਹੁਣ ਜਿਹੜੇ ਭਾਈ ਸਾਹਿਬ ਨੇ ਦੱਸਿਆ, ਜਿਵੇਂ ਉਹ ਲੜਕਾ ਦੱਸ ਕੇ ਗਿਆ ਵੀ ਉੱਥੋਂ ਤੱਕ ਰਾਸ਼ਨ ਹੀ ਨਹੀਂ ਪਹੁੰਚਦਾ, ਜਿੱਥੇ ਦਸ ਦਸ ਫੁੱਟ ਪਾਣੀ ਖੜਾ ਗਾ, ਲੋਕਾਂ ਨੂੰ ਚਾਰ ਚਾਰ ਦਿਨ ਹੋ ਗਏ ਉੱਪਰ ਤਰਪਾਲਾਂ ਪਾ ਕੇ ਬੈਠੇ ਆ, ਕੋਈ ਇੱਕ ਜੀ ਆ, ਕੋਈ ਦੋ।
ਹੂੰ
ਕੋਈ ਮਾਈ ਕਹਿੰਦੀ ਮੇਰਾ ਪੋਤੀ ਦਵਾਈ ਖਾ ਕੇ ਪੂਰਾ ਹੋ ਗਿਆ, ਉਹਦੇ ਸਿਰ ਕਰਜ਼ਾ ਸੀ, ਕੋਈ ਕੁਛ ਦੱਸ ਰਿਹਾ।
ਹੂੰ।
ਇਹ ਜਿਹੜੀ ਮੁਸ਼ਕਲ ਆ ਉੱਥੋਂ ਤੱਕ ਤਾਂ ਜਾਂਦੀ ਨਹੀਂ। ਹੁਣ ਅਜਨਾਲੇ ਚ ਅਸੀਂ ਹੁਸ਼ਿਆਰਪੁਰ ਏਰੀਏ ਚੋਂ ਆਏ, ਉਧਰ ਵੀ ਵੱਡੇ ਰੋਡ ਤੇ ਆ, ਵੱਡੇ ਰੋਡ ਤੇ ਸਮਾਨ ਪਹੁੰਚਦਾ, ਜਿਹੜੇ ਅੰਦਰਲੀ ਸਾਈਡ ਬੈਠੀ ਆ ਦੁਨੀਆ, ਉੱਥੇ ਪਾਣੀ ਨਹੀਂ ਪਹੁੰਚਦਾ। ਉੱਥੇ ਤਾਂ ਇਹ ਜਿਹਾ ਹਾਲ ਹੋਇਆ ਪਿਆ ਵੀ ਸੜਕਾਂ 'ਚ ਵੀ ਪਾੜ ਪੈ ਚੁੱਕੇ ਆ।
ਬਿਲਕੁਲ ਬਾਬੇ ਦੀ ਗੱਲ ਸੱਚੀ ਹੈ ਜੀ।
ਹਾਂ।
ਚਾਰ ਚੁਫੇਰੇ ਪਾਣੀ 'ਚ ਘਿਰੇ ਆ ਤੇ ਫਿਰ ਵੀ ਲੋਕ ਪਾਣੀ ਨੂੰ ਤਰਸ ਰਹੇ ਨੇ। ਇਹ ਪਾਣੀ ਬੜਾ ਜ਼ਹਿਰੀਲਾ, ਕਿਸੇ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਵੀ ਗਜਬ ਕੀ ਪਿਆਸ ਸੀ ਲੇਕਿਨ ਪਾਣੀ ਮੇ ਜ਼ਹਰ ਥਾ, ਪੀਤੇ ਤੋਂ ਮਰ ਜਾਤੇ, ਨਾ ਪੀਤੇ ਤੋਂ ਮਰ ਜਾਤੇ। ਅੱਜ ਲੋਕ ਬੋਤਲਾਂ ਦੀਆਂ ਬੋਤਲਾਂ ਨੂੰ ਤਰਸ ਰਹੇ ਨੇ। ਕੀ ਕਹਿਣਾ ਚਾਹੁੰਦੇ, ਜਿਵੇਂ ਇਹਨਾਂ ਨੇ ਕਿਹਾ, ਆਪਣੇ ਵੀਰ ਜੀ ਨੇ ਕਿਹਾ ਵੀ ਕੁਝ ਪਿੰਡ ਤੇ ਕੁਝ ਢਾਣੀਆਂ ਜਿਹੜੀਆਂ ਟਾਪੂ ਬਣ ਚੁੱਕੀਆਂ, ਵੀ ਉਹਨਾਂ ਦਾ ਲਿੰਕ ਹੀ ਆਮ ਲੋਕਾਂ ਨਾਲ ਟੁੱਟ ਗਿਆ, ਪਰ ਉੱਥੇ ਸਰਕਾਰ ਵੀ ਫੇਲ ਹੈ ਤੇ ਆਪਣੇ ਸਮਾਜ ਸੇਵੀਆਂ ਕੋਲ ਰਾਸ਼ਨ ਬੜਾ, ਪਰ ਬੇੜੀਆਂ ਦੇ ਪ੍ਰਬੰਧ ਹੀ ਨਹੀਂ।
ਬਿਲਕੁਲ ਜੀ, ਜਿੰਨੇ ਵੀ ਮਾਣਯੋਗ ਸਾਡੇ ਸਰੋਤੇ ਤੇ ਤੁਹਾਨੂੰ ਗੱਲਬਾਤ ਦੱਸ ਕੇ ਗਏ ਆ, ਇਹ ਸੱਚ ਆ, ਇਹ ਇੱਕ ਸੌ ਇੱਕ ਪਰਸੈਂਟ ਸੱਚ ਆ।
ਜੀ,
ਸਰਕਾਰ ਦੇ ਕੋਲ ਬੇੜੀ ਦਾ ਕੋਈ ਪ੍ਰਬੰਧ ਨਹੀਂ, ਕੋਈ ਬੋਟ ਦਾ ਪ੍ਰਬੰਧ ਨਹੀਂ।
ਹੂੰ
ਇਹ ਜਿੰਨੇ ਵੀ ਸਾਡੇ ਸਮਾਜ ਸੇਵੀ ਵੀਰ ਨੇ ਜਾਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਅੱਜ ਹੜ੍ਹ ਪੀੜਤਾਂ ਦੀ ਬਾਂਹ ਜੇ ਫੜ ਰਹੇ ਨੇ ਤੇ ਇਹੋ ਹੀ ਲੋਕ ਫੜ ਰਹੇ ਨੇ।
ਹੂੰ
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਹੂੰ
ਔਰ ਜੇ ਗੱਲ ਕਰੀਏ ਤੇ ਹੜ੍ਹਾਂ ਦੀ, ਤੇ ਮੇਰੇ ਖਿਆਲ ਨਾਲ ਅੱਧੇ ਪੰਜਾਬ ਦੇ ਵਿੱਚ ਅੱਜ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਸਾਡੇ ਹੜ੍ਹ ਪੀੜਤ ਕਿਸਾਨ ਜਿਹੜੇ ਡੁੱਬੇ ਹੋਏ ਆ, ਤੇ ਸਾਡੀ ਜਥੇਬੰਦੀ ਹੜ੍ਹ ਪੀੜਤ ਜਥੇਬੰਦੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੀ ਜਦੋਂ ਹੜ੍ਹਾਂ ਦੀਆਂ ਸਥਿਤੀਆਂ ਬਣੀਆਂ ਉਸੇ ਦਿਨ ਤੋਂ ਲੜ ਰਹੀ ਹੈ ਵੀ ਪਾਣੀ ਦਾ ਪੱਧਰ ਵਧਣ ਨਾ ਦਿੱਤਾ ਜਾਵੇ।
ਹੂੰ ਹੂੰ
ਪਾਣੀ ਜਦੋਂ ਵੀ ਦਰਿਆ ਦੇ ਪੇਟ ਤੋਂ ਬਾਹਰ ਹੁੰਦਾ ਹੈ ਤੇ ਉਸੇ ਵੇਲੇ ਪਾਣੀ ਹਰੀਕੇ ਹੈਡ ਤੋਂ ਰਿਲੀਜ਼ ਕੀਤਾ ਜਾਵੇ, ਆਪਣਾ ਹਸੈਣੀ ਵਾਲੇ ਬਾਰਡਰ ਤੋਂ ਰਿਲੀਜ਼ ਕੀਤਾ ਜਾਵੇ।
ਹੂੰ
ਔਰ ਨਹੀਂ ਜੇ ਜਥੇਬੰਦੀਆਂ ਸਾਰੇ ਕਿਸਾਨ ਵੀਰ ਨਾ ਸਹਿਯੋਗ ਦਿੰਦੇ ਤੇ ਅੱਜ ਨੂੰ ਹੜ੍ਹਾਂ ਦੀਆਂ ਸਥਿਤੀਆਂ ਦੋ ਮਹੀਨੇ ਪਹਿਲਾਂ ਬਣ ਜਾਣੀਆਂ ਸੀ ਮਖੂ ਸਾਹਿਬ। ਪਰ ਸਾਡੀ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਮਖੂ ਸਾਹਿਬ ਨੇ ਕਿਹਾ ਵੀ ਅੱਜ ਤੋਂ ਦੋ ਮਹੀਨੇ ਬਾਅਦ ਜਦੋਂ ਪਾਣੀ ਲਹਿ ਜਾਂਦਾ ਉਦੋਂ ਸਾਡੇ ਕਿਸਾਨਾਂ ਨੂੰ ਇੱਕ ਬਹੁਤ ਵੱਡੀ ਲੋੜ ਆ, ਕਿਉਂਕਿ ਸਾਡੇ ਕਿਸਾਨਾਂ ਦੇ ਕੋਲ ਜੇ ਅੱਜ ਡੰਗਰਾਂ ਦਾ ਚਾਰਾ ਖਤਮ ਹੋ ਗਿਆ, ਝੋਨੇ ਦੀਆਂ ਫਸਲਾਂ ਖਰਾਬ ਹੋ ਗਈਆਂ, ਇਹਨਾਂ ਕਿਸਾਨਾਂ ਨੇ ਕਣਕਾਂ ਬੀਜਣੀਆਂ, ਇਹਨਾਂ ਨੂੰ ਡਾਈ ਦੀ, ਬੀਜ ਦੀ, ਡੀਜ਼ਲ ਦੀ ਬਹੁਤ ਵੱਡੇ ਪੱਧਰ ਤੇ ਲੋੜ ਹੈ। ਔਰ ਕੱਲ ਅਸੀਂ ਜਿਹੜੇ ਫਿਰੋਜ਼ਪੁਰ ਦੇ ਪਿੰਡ ਆ, ਉਹ ਪੰਜ ਸੱਤ ਪਿੰਡ ਅਸੀਂ ਬੋਟ ਤੇ ਉਹਨਾਂ ਬੈਂਕਾਂ ਦੇ ਵਿੱਚ ਗਏ ਆ, ਜਿਹੜਿਆਂ ਬੈਂਕਾਂ ਦੇ ਘਰ ਦੇ ਆਲੇ ਦੁਆਲੇ ਕੋਈ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਹੈ, ਉੱਥੇ ਕੋਈ ਨਹੀਂ ਪਹੁੰਚ ਰਿਹਾ।
ਜੀ
ਪਰ ਅਸੀਂ ਇਕੱਲੇ ਇਕੱਲੇ ਘਰ ਜਾ ਕੇ ਰਾਸ਼ਨ ਵੀ ਪਹੁੰਚਾਇਆ। ਜਿਵੇਂ ਸਾਡੇ ਸਮਾਜ ਸੇਵੀਆਂ ਨੇ, ਜਿਹੜਾ ਵੀ ਕੋਈ ਦਾਨੀ ਸੱਜਣ ਆਉਂਦਾ, ਸਾਡੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਮੱਖੂ ਸਾਹਿਬ ਵੀ ਅਸੀਂ ਇਕੱਲੇ ਇਕੱਲੇ ਘਰ ਤੱਕ ਰਾਸ਼ਨ ਪਹੁੰਚਾਈਏ। ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਅੱਜ ਭੈਣ ਜੀ ਵੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਸਰ।
ਜੀ। ਲਾਸਟ ਸਵਾਲ ਹੈ ਜੀ, ਜਿਵੇਂ ਵੀਰ ਨੇ ਕਿਹਾ ਵੀ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਆ, ਭੈਣ ਨੇ ਵੀ ਕਿਹਾ ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ। ਸਾਨੂੰ ਤੁਸੀਂ ਡੇਲੀ ਲੁਧਿਆਣੇ ਤੋਂ ਆਉਂਦੇ ਜਾਂਦੇ ਹੋ ਸੇਵਾ ਕਰਨ ਦੇ ਲਈ, ਸਾਨੂੰ ਪਤਾ ਲੱਗਾ ਵੀ ਲੁਧਿਆਣੇ ਵੀ ਜਿਹੜਾ ਮਤਲਬ ਪਾਣੀ ਆਉਣ ਦੀ ਸੰਭਾਵਨਾ ਅੱਜ ਨਿਊਜ਼ ਚੱਲ ਰਹੀ ਹੈ।
ਲੁਧਿਆਣੇ ਵੈਸੇ ਤਾਂ ਸਰਦਾਰ ਨਗਰ ਵੇਖਿਆ ਜਾਵੇ ਤੇ ਗੋਡੇ ਗੋਡੇ ਤੋਂ ਉੱਤੇ ਪਾਣੀ ਹੈ ਲੁਧਿਆਣੇ ਦੇ ਵਿੱਚ ਅੱਜ ਦੀ ਸਥਿਤੀ ਹੈ ਜਿਹੜੀ ਅੱਜ ਦੀ ਮੈਂ ਦੱਸਦਾ ਪਿਆ।
ਅੱਛਾ। ਹੂੰ ਘਰਾਂ 'ਚ ਪਾਣੀ ਵੜ ਗਿਆ ਲੋਕਾਂ ਦੇ?
ਸਰਦਾਰ ਨਗਰ ਦੇ ਵਿੱਚ ਨਹੀਂ ਨਹੀਂ ਉਹ ਪਾਣੀ ਜਿਹੜਾ ਆ, ਬਰਸਾਤੀ ਪਾਣੀ ਜਿਹੜਾ ਆ, ਉਹੀ ਕੰਟਰੋਲ ਤੋਂ ਬਾਹਰ ਹੋ ਗਿਆ।
ਓਕੇ।
ਜਿਹੜਾ ਦੂਸਰਾ ਆ, ਹੁਣ ਜਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਪਾਣੀ ਵੜ ਸਕਦਾ ਆ।
ਹੂੰ ਅੱਛਾ
ਅਸੀਂ ਸਵੇਰੇ ਜਦੋਂ ਆ ਰਹੇ ਸੀ ਤੇ ਮੇਰੇ ਨਾਲ ਦੇ ਜਥੇਦਾਰ ਤਰਨਜੀਤ ਸਿੰਘ ਜੀ ਨਿਮਾਣਾ, ਮੇਰੇ ਨਾਲ ਸੀ ਮਨਜੀਤ ਸਿੰਘ ਬਠਾਰੀ ਜੀ, ਉਹ ਇਹੀ ਗੱਲ ਕਹਿ ਰਹੇ ਸੀ, ਕਹਿੰਦੇ ਮੈਨੂੰ ਲੱਗਦਾ ਵੀ ਅੱਜ ਸਵੇਰੇ ਆਪਾਂ ਉੱਥੇ ਜਾਣਾ, ਮੁੜ ਕੇ ਹੋ ਸਕਦਾ ਆਪਾਂ ਨੂੰ ਲੁਧਿਆਣੇ ਵਾਲੇ ਪਾਸੇ ਹੀ ਕਵਰ ਕਰਨਾ ਪੈ ਜਾਵੇ।
ਜੀ। ਹੂੰ
ਵੀ ਐਸੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ।
ਹੂੰ
ਪਰ ਮੈਂ ਮੇਰਾ ਇਹ ਨਹੀਂ ਹੈ ਕਿ ਬਰਸਾਤਾਂ ਕੋਈ ਅੱਜ ਥੋੜਾ ਹੋਈਆਂ ਨੇ, ਬਰਸਾਤਾਂ ਕੋਈ ਅੱਜ ਥੋੜਾ ਹੋਈਆਂ ਨੇ।
ਹੂੰ
ਬਰਸਾਤਾਂ ਤੇ ਸਾਉਣ ਦੇ ਵਿੱਚ ਸਭ ਨੂੰ ਪਤਾ ਵੀ ਬਰਸਾਤਾਂ ਹੁੰਦੀਆਂ ਹੁੰਦੀਆਂ ਨੇ।
ਬਿਲਕੁਲ ਜੀ।
ਆਪਾਂ ਆਮ ਕਰਕੇ ਭਾਦੋਂ ਦੇ ਸ਼ਰਾਟਿਆਂ ਦੀ ਅਕਸਰ ਗੱਲ ਕਰਦੇ ਹੁੰਨੇ ਆ। ਇਹ ਤੇ ਆਪਣੇ ਲੋਕ ਬੋਲੀ ਦੇ ਵਿੱਚ ਚੀਜ਼ਾਂ ਨੇ, ਇਹ ਤੇ ਬੱਚੇ ਬੱਚੇ ਨੂੰ ਸਾਡੇ ਪਤਾ ਆ।
ਹੂੰ ਹੂੰ ਹੂੰ
ਗੱਲ ਇਹ ਵੀ ਤੁਹਾਡਾ ਇਸ ਤੋਂ ਪਹਿਲਾਂ ਮੈਨੇਜ ਕਰਨ ਦਾ ਸਿਸਟਮ ਕੀ ਸੀ, ਗੱਲ ਸਿਰਫ ਮੈਨੇਜ ਦੀ ਹੈ।
ਹੂੰ ਹੂੰ
ਦੂਜੀ ਤੁਸੀਂ ਇੱਕ ਸਵਾਲ ਵੀਰਾਂ ਨੂੰ ਕਰ ਰਹੇ ਸੀ, ਤੁਸੀਂ ਪੁੱਛ ਰਹੇ ਸੀ ਵੀ ਇਸ ਸਮੇਂ ਹੈਲੀਕਾਪਟਰ ਦੀ ਲੋੜ ਹੈ ਕਿ ਇਸ ਸਮੇਂ ਕਿਸ਼ਤੀ ਦੀ ਲੋੜ ਹੈ, ਜਿਹਨੂੰ ਆਪਾਂ ਮੋਟਰ ਬੋਟ ਕਹਿ ਦਿੰਦੇ ਆ।
ਹੂੰ ਹੂੰ
ਜਦੋਂ ਪਾਣੀ ਚੜਿਆ ਹੋਵੇ ਨਾ, ਉਦੋਂ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਦੀ ਲੋੜ ਪੈ ਸਕਦੀ ਹੈ।
ਹੂੰ
ਉਦੋਂ ਜਦੋਂ ਬਹੁਤ ਜ਼ਿਆਦਾ ਡੂੰਘਾ ਪਾਣੀ ਹੋਵੇ ਤੇ ਬਹੁਤ ਦੂਰ ਦੂਰ ਤੱਕ ਢਾਣੀਆਂ ਹੋਣ।
ਹੂੰ
ਪਰ ਜੇ ਮੰਨ ਲਓ ਕਿਸ਼ਤੀਆਂ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾਣ ਤੇ ਲੋਕਾਂ ਨੂੰ ਕੱਢਿਆ ਜਾ ਸਕਦਾ ਆ।
ਹੂੰ
ਇਸ ਵੇਲੇ ਹੈਲੀਕਾਪਟਰ ਦੀ ਲੋੜ ਨਹੀਂ। ਹੈਲੀਕਾਪਟਰ ਤੇ ਸਗੋਂ ਜਿੱਥੋਂ ਲੰਘਦਾ ਪਿਆ ਲੋਕਾਂ ਦੀਆਂ ਤਰਪਾਲਾਂ ਪਾੜੀ ਤੁਰਿਆ ਜਾਂਦਾ ਆ, ਲੋਕਾਂ ਦਾ ਛੱਤਾਂ ਤੇ ਸਮਾਨ ਪਿਆ, ਸਾਰਾ ਸਮਾਨ ਖਿਲਰਦਾ ਪਿਆ। ਉਹ ਹੈਲੀਕਾਪਟਰ ਤੇ ਹਵਾ ਮਾਰ ਕੇ ਇਹਨਾਂ ਦਾ ਸਮਾਨ, ਉਹ ਪਾਣੀ ਤੋਂ ਸਮਾਨ ਬਚਾਇਆ ਸੀ, ਉਹ ਚੱਕ ਕੇ ਪਾਣੀ ਦੇ ਵਿੱਚ ਹੀ ਰੋੜੀ ਤੁਰਿਆ ਜਾਂਦਾ ਪਿਆ। ਹੈਲੀਕਾਪਟਰ ਦੇ ਕਰਦਾ ਪਿਆ, ਫਿਲਹਾਲ ਦੀ ਘੜੀ ਦੀ ਸਥਿਤੀ ਹੈ। ਹੁਣ ਦੂਜੀ ਤੁਸੀਂ ਇੱਕ ਸਵਾਲ ਹੋਰ ਕੀਤਾ ਸੀ, ਇਸ ਵੇਲੇ ਮੈਂ ਦੱਸਣਾ ਚਾਹੁੰਦਾ ਵੀ ਸਾਨੂੰ ਹੈਲੀਕਾਪਟਰ ਦੇ ਨਾਲੋਂ ਮੋਟਰ ਬੋਟ ਦੀ ਲੋੜ ਹੈ। ਦੂਜਾ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਇਸ ਏਰੀਆ ਦੇ ਵਿੱਚ ਕਰੀਬ ਦਸ ਦੇ ਲਾਗੇ ਬੋਟ ਨੇ, ਹੈਨਾ?
ਹੂੰ ਜੀ।
ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀਆਂ ਤੇ ਨੇ ਆਪਣੇ ਸੰਸਥਾਵਾਂ ਦੀਆਂ ਬੋਟ, ਉਹਦੇ ਤੇ ਭਾਵੇਂ ਬੰਦਾ ਲੈ ਜਾਓ, ਭਾਵੇਂ ਰਾਸ਼ਨ ਲੈ ਜਾਓ, ਭਾਵੇਂ ਬੱਚਾ ਲੈ ਜਾਓ, ਭਾਵੇਂ ਬੁੱਢਾ ਲੈ ਜਾਓ, ਭਾਵੇਂ ਮਰੀਜ਼ ਲੈ ਜਾਓ, ਉਹ ਇੱਕ ਵੇਲੇ ਤੇ ਮੋਟਰ ਬੋਟ ਦਾ ਕੰਮ ਕਰਦੀ ਹੈ।
ਹੂੰ ਹੂੰ ਹੂੰ
ਜੇ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੈ ਤੇ ਉਹੀ ਜਿਹੜੀ ਬੋਟ ਹੈ ਐਂਬੂਲੈਂਸ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਉਹ ਐਂਬੂਲੈਂਸ ਦਾ ਕੰਮ ਕਰਦੀ ਹੈ।
ਹੂੰ ਹੂੰ
ਪਰ ਜਿਹੜੀਆਂ ਫੌਜ ਦੀਆਂ ਨੇ ਨਾ ਬੋਟ, ਉਹ ਬੰਦਿਆਂ ਨੂੰ ਤੇ ਲਿਆ ਸਕਦੀਆਂ ਨੇ, ਉਹ ਰਾਸ਼ਨ ਨਹੀਂ ਕੋਈ ਮੁਹੱਈਆ ਕਰਵਾਉਂਦਾ।
ਹੂੰ ਹੂੰ ਓਕੇ।
ਰਾਸ਼ਨ ਥੋੜਾ ਫੌਜ ਮੁਹੱਈਆ ਕਰਵਾਏਗੀ, ਉਹ ਤੇ ਤੁਹਾਨੂੰ ਆਪਣੇ, ਉਹ ਤੇ ਸਗੋਂ ਤੁਹਾਡੇ ਸਿਰ ਦੇ ਉੱਪਰ, ਚਲੋ ਮੈਂ ਇਸ ਵੇਲੇ ਕਹਿਣਾ ਨਹੀਂ ਚਾਹੁੰਦਾ, ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਸਿਰ ਦੇ ਉੱਪਰ ਇੱਕ ਵੱਡਾ ਪੈਕੇਜ ਹੋਰ ਆ ਜਾਣਾ ਹੈ।
ਹੂੰ ਹੂੰ
ਚਲੋ ਖੈਰ ਉਸ ਚੀਜ਼ ਨੂੰ ਆਪਾਂ ਛੱਡ ਦਈਏ।
ਓਕੇ।
ਮੈਂ ਸਿਰਫ ਇਹਨਾਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਫੌਜ ਦੀਆਂ ਬੋਟ ਚੱਲ ਰਹੀਆਂ ਨੇ ਫੌਜ ਦੀਆਂ, ਉਹ ਸਿਰਫ ਔਰ ਸਿਰਫ ਰੈਸਕਿਊ ਵਾਸਤੇ ਨੇ।
ਹੂੰ
ਜਿਹੜੀਆਂ ਆਪਣੀਆਂ ਬੋਟ ਚੱਲਦੀਆਂ ਪਈਆਂ ਨੇ, ਇਹ ਤੇ ਨੰਬਰਦਾਰਾਂ ਦੇ ਗੱਡੇ ਵਾਂਗੂ ਸਾਰਾ ਕੁਝ ਹੀ ਇਹਨਾਂ ਤੋਂ ਕੰਮ ਲਈ ਜਾਂਦੇ ਆ।
ਹੂੰ
ਭਾਵੇਂ ਇਹਨਾਂ ਤੋਂ ਰਾਸ਼ਨ ਢੋਲੋ, ਭਾਵੇਂ ਇਹਨਾਂ ਤੋਂ ਪਸ਼ੂਆਂ ਦਾ ਚਾਰਾ ਢੋਲੋ, ਭਾਵੇਂ ਇਹਨਾਂ ਤੋਂ ਮਰੀਜ਼, ਭਾਵੇਂ ਇਹਨਾਂ ਤੋਂ ਬੱਚੇ ਲੈ ਕੇ ਆਉਣੇ ਨੇ, ਇਹ ਸਾਰੇ ਕੰਮਾਂ ਵਾਸਤੇ ਵਰਤੋਂ ਦੇ ਵਿੱਚ ਆਉਂਦੀਆਂ ਪਈਆਂ ਨੇ। ਸੋ ਮੈਂ ਤਾਂ ਤਾਂ ਤੁਹਾਨੂੰ ਦੱਸਦਾ ਸਾਂ ਵੀ ਜਿਹੜੀਆਂ ਦਸ ਨੇ ਨਾ, ਦਸਾਂ ਦੇ ਵਿੱਚ ਵੀ ਫੌਜ ਦੀਆਂ ਮੋਟਰ ਬੋਟ ਤੇ ਸਾਡੀਆਂ ਮੋਟਰ ਬੋਟ ਦੇ ਵਿੱਚ ਆਹ ਡਿਫਰੈਂਸ ਹੈ, ਇਹ ਤਾਂ ਕਰਕੇ ਦੱਸਣਾ ਸੀ ਮੈਂ।
ਜੀ। ਹੂੰ ਹੂੰ ਬਿਲਕੁਲ ਜੀ, ਸਮਾਜ ਸੇਵੀ ਜਿਹੜੇ ਵੀ ਇਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਭਾਵੇਂ ਉਹ ਬੋਟ ਦੇ ਜ਼ਰੀਏ ਕਰ ਰਹੇ ਨੇ, ਮੈਡੀਸਨ ਦੇ ਜ਼ਰੀਏ ਕਰ ਰਹੇ ਆ, ਰਾਹਤ ਕੈਂਪ ਖੋਲੇ ਨੇ, ਸਹੀ ਥਾਂ ਤੇ ਪਹੁੰਚਾ ਰਹੇ ਨੇ। ਸੋ ਸਭ ਦਾ, ਸਾਰੀਆਂ ਸੰਸਥਾਵਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਜਿਹੜੇ ਸਾਡੇ, ਕਿਉਂਕਿ ਮੇਰਾ ਇਹ ਹਲਕਾ, ਮੈਂ ਖੁਦ ਰੁੜਿਆ, ਰਾਜੀ ਸਭਰਾ ਮੇਰੀ ਜ਼ਮੀਨ ਅਠਾਰਾਂ ਕਿੱਲੇ ਸਾਡੀ ਵੀ ਖਰਾਬ ਹੋਈ ਏ, ਸਫੈਦੇ ਬਰਬਾਦ ਹੋਏ ਨੇ, ਪਰ ਸਾਡੀ ਮਦਦ ਦੇ ਲਈ ਜਿਹੜੇ ਵੀ ਮੀਡੀਆ ਵਾਲੇ ਕੋਈ ਵੀ ਵੀਰ ਆਇਆ, ਜਿਹੜਾ ਫੋਟੋ ਖਿਚਾਉਣ ਆਇਆ, ਉਹਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ। ਹੋਰ ਵੀ ਸ਼ਖਸੀਅਤਾਂ ਆਈਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੋ ਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।